ਮੋੜ ਤੋਂ ਮੋੜ ਲੱਗਿਆ ਜੀ ਉਸ ਤਿੰਨ ਚਾਰ ਮੁੱਢਾਂ ਨੇ ਮੈਨੂੰ ਲੈਣ ਤੇ ਘੇਰ ਲਿਆ ਠੀਕ ਹੈ ਫੇਰ ਕੀ ਉਹਨਾਂ ਨੇ ਮੇਰਾ ਗੱਲ ਤੋਂ ਕੁੜਤੇ ਮੈਂ ਫੜ ਲਈ ਤੇ ਤੇ ਉਹਨਾਂ ਨੇ ਤਾਂ ਮੇਰਾ ਮਾਇਲ ਲਿੱਗਿਆ ਇਹਨਾਂ ਨੇ ਮੁੱਠ ਸਾਂ ਖੋਲਿਆ ਉਹਨਾਂ ਨੇ ਥੇੜੀ ਮਤੇ ਨੱਥ ਪਾਉਣਾ ਹਾਂ ਜੀ ਠੀਕ ਹੈ ਮੈਂ ਤਾਂ ਸਭ ਕਿਸਤੜੇ ਮੋੜ ਸਾਂ ਲੈ ਤੀ ਗਈ ਉਹ ਵਿਰਜ ਕੀ ਨਾਮ ਹੈ ਮੇਨਕਲਵਿੰਦਰ ਸਿੰਘ ਹੈ ਜੀ। ਕਲਵਿੰਦਰ ਸਿੰਘ। ਜੀ ਕੀ ਤੁਹਾਡੇ ਨਾਲ ਰਾਤ ਨੂੰ ਚੋਰੀ ਦੀ ਵਾਰਦਾਤ ਹੋਈ ਆ ਕਿਸ ਤਰ੍ਹਾਂ ਦੀ ਕੀ ਗੱਲਬਾਤ ਸੀਗੀ? ਹਾਂਜੀ ਕਰੋਗੇ। ਮੈਂ ਇਸ ਨਾਮ ਗਏਦਿਆਂ ਖੰਡਪਾਟ ਤੇ ਗੁਰਨਾਣਕ ਦੇਵੀ ਦੇ ਖੰਡਪਾਟ ਪ੍ਰਕਾਸ਼ ਨੇ। ਕੜਾ ਕਲੇਗੁਰ ਦੁਆਰ ਤੇ ਮੈਂ ਡਿਊਟੀ ਲਾ ਕੇ ਗਿਆ ਜੀ। ਅੱਛਾ ਜੀ। ਭੈ ਨੀਲੋਵਾਲ ਜਾ ਰਹੀ ਸੀ ਜੀ। ਠੀਕ ਹੈ। ਤੇ ਮੈਂ ਉੱਥੇ ਡਿਊਟੀ ਲਾ ਕੇ ਆਉਣੀ ਸੀਗੀ। ਤੇ ਜਦੋਂ ਮੈਂ ਕੱਚੇ ਪੈਸੇ ਤੇ ਜਾਣ ਲੱਗਾ ਹੀ ਲੇਟ ਕਰਨੀ। ਮੈਂ ਕੱਚੇ ਪੈਸੇ ਹੋ ਗਿਆ ਇਸ ਨਾਮ ਤੋਂ ਜੀ। ਹਮ ਗਉਸ਼ਾਲਾ ਲਾਲਾ। ਤੇ ਉੱਥੇ ਜਦ ਮੈਂ ਮੋੜ ਤੋਂ ਮੋੜ ਲੱਗਿਆ ਜੀ। ਉਸ ਤਿੰਨ ਚਾਰ ਮੁੱਢ ਫਿਰ ਕੀ ਉਹਨਾਂ ਨੇ ਮੇਰਾ ਗੱਲ ਤੋਂ ਕੁੜਤੇ ਮੈਂ ਫੜ ਲਈ ਤੇ ਮੈਂ ਭੱਜਣ ਚਲਾਉਂਦੀ ਕੋਸ਼ਿਸ਼ ਕੀਤੀ ਉਹਨੇ ਰਾਡ ਕੱਢ ਲਈ ਰਾਡ ਕੱਢ ਕੇ ਮੋਟਰਸਾਈਕਲ ਦੇਖ ਕੇ ਜਿੱਥੇ ਤੇ ਮੈਂ ਗੱਡੀ ਲਈ ਟੱਪ ਗਈ ਭੱਜ ਗਈ ਤੇ ਹਾਂ ਭੱਜ ਗਈ ਤੇ ਭੱਜ ਕੇ ਮੈਂ ਬਾਉਦਰ ਦੀ ਲੈਂਟ ਟੱਪ ਗਈ ਖੇਤਾ ਵਿੱਚ ਹੀ ਹੋ ਗਈ ਤੇ ਉਹਨਾਂ ਨੇ ਤਾਂ ਮੇਰੇ ਮਾਇਲ ਲਿੱਗ ਗਿਆ ਇਹਨੇ ਮੋਟਰਸਾਈਕਲ ਉਹਨਾਂ ਨੇ ਠੀਕ ਹੈ ਹਾਂ ਉਹ ਮੇਰੇ ਪਿੱਛੇ ਵੀ ਆਏ ਮੈਨੂੰ ਕਹਿੰਦੇ ਤੇਰੇ ਗੋਲੀ ਮਾਰਾਂਗੇ ਖੜ ਜਾ ਉਹਨਾਂ ਕੋਲ ਕੋਈ ਹਥਿਆਰ ਹੈਗਾ ਸੀਗਾ ਰਾਡ ਦੀ ਉਹਨਾਂ ਕੋਲ ਜੀ ਰਾਡ ਦੇਖੀ ਜਿਵੇਂ ਤੁਸੀਂ ਦੱਸ ਰਹੇ ਹੋ ਗੋਲੀ ਮਾਰ ਦੀ ਗੱਲ ਕਰ ਰਹੇ ਸੀ ਉਹਨਾਂ ਕੋਲ ਹੈਗਾ ਪ੍ਰੈਸਨ ਦਾ ਮੈਂ ਮੈਂ ਪਿੱਛੇ ਮੁੜ ਕੇ ਦੇਖੀ ਨਹੀਂ ਫਿਰ ਉਹਨਾਂ ਕਿਹਨੀ ਜੀ ਨਾ ਜੀ ਰਾਡ ਜਰੂਰ ਦੇਖੇ ਨੇ ਮੈਂ ਜੀ ਰਾਡ ਜਰੂਰ ਦੇਖੇ ਤੁਸੀਂ ਸਾਢੇ ਫੇੜ ਨਹੀਂ ਮਾਰੀ ਨਾ 60 ਫੇੜ ਨਹੀਂ ਮਾਰੀ ਜੀ ਕੱਪੜੇ-ਕੁਪੜੇ ਵਾਸਤੇ ਇਸ ਵੀ ਕੱਪੜੇ-ਕੁਪੜੇ ਕੱਪੜੇ ਪਾੜ ਤੇ ਹੀ ਕੋੜਤਾ ਪਿਆ ਮਾਦੀ ਦਿਮਾਲਾ ਬੰਨਿਆ ਹੋਇਆ ਸੀ ਜੀ ਠੀਕ ਹੈ ਕੋਈ ਪੈਸੇ ਵੀ ਜੁਟ ਹੋਈ ਕੋਈ ਨਾ ਪੈਸੇ ਵੀ ਲੈ ਕੇ ਜੀ ਪੈਸੇ ਵੀ ਲੈ ਕੇ ਕਿੰਨੇ ਪੈਸੇ ਸੀਗੇ ਪੈਸਾ ਹੈਗਾ ਜੀ ਖ ਮੇਰੇ ਕੋ ਪੈਸੇ ਦੀ ਬਜੇ ਮੋਟਰਸਾਈਕਲ ਉੱਟਿਆ ਗਿਆ ਮੇਰਾ ਹਾਂ ਜੀ ਕਿਦਾਂ ਨੰਬਰ ਸੀ ਕੋਈ ਦੱਸਾਂਗਾ ਕਰ ਦੋ ਕਈ ਵਾਰੀ ਕਿਸੇ ਕੋਲ ਹਾਂ ਮੋਟਰਸਮਨ ਨੰਬਰ ਜੀਆ ਪੀਬੀ 13 ਜੀ ਤੇ 480 ਤੇ 4807 4807 ਹਾਂ ਜੀ ਠੀਕ ਹੈ ਕੀ ਮਤਲਬ ਅਪੀਲ ਕਰ ਰੋ ਲੋਕਾਂ ਨੂੰ ਜੇਕਰ ਕੋਈ ਮੋਟਰਸਾਈਕਲ ਮਿਲਦਾਗਾ ਤਾਂ ਉਹਨੂੰ ਕਿਹੜੇ ਨੰਬਰ ਤੇ ਸੰਪਰਕ ਕਰੇ ਹਾਂ ਮੇਰੇ ਨੰਬਰ ਆ 84274 ਜੀ 64437 ਠੀਕ ਹੈ ਮੋਟਰਸਾਂ ਕਿਹੜਾ ਸੀਗਾ ਉਹ ਵੀ ਦੱਸ ਦੋ ਸਪਲੈਂਟ ਦੀ ਦਾ ਮੋਟਰਾਂ ਜੀ ਸਪਲੈਂਟਰ ਮੋਟਰਾਂ ਦੀ ਵੀਡੀਓ ਜੇ ਗੱਡੀ ਮਤਲਬ ਸਹੀ ਜਾਉ ਸੁ ਮੜੇ ਜਾ ਅਪਲੀਕੇਸ਼ਨ ਘੜੀ ਤੇ ਉਹ ਲੋਕੇਸ਼ਨ ਆ ਜਿਹੜੀ ਆਪਾਂ ਗਊਸ਼ਾਲਾ ਤੋਂ ਕੱਟੀ ਪਈ ਜਾਂਦੀ ਹੈ ਜੀ ਗਊਸ਼ਾਲਾ ਤੋਂ ਟਰੱਕ ਜੁਨੀਅਰ ਆਲਾ ਜੀ ਟਰੱਕ ਜੁਨੀਅਰ ਆਲਾ ਜੀ ਸੂਆਗਾ ਜੀ ਠੀਕ ਹੈ ਹਾਂ ਉੱਥੇ ਜੀ ਉੱਥੇ ਹੀ ਹਾਂ ਇਹ ਗੱਡੀ ਲੈਣ ਜੀ ਗੱਡੀ ਲੈਣ ਦੀ ਹਾਂ ਜੀ ਠੀਕ ਹੈ ਮਤਲਬ ਫੋਟੋ ਨੰਬਰ ਇੱਕ ਵਾਰੀ ਫੇਰ ਬੋਲ ਦੋ ਜੇਕਰ ਕੋਈ ਕਿਸੇ ਨੂੰ ਮਿਲਦਾ ਫੋਟੋ ਮੋਟਰ ਦਾ ਨੰਬਰ 84274 ਜੀ ਠੀਕ ਹੈ 67432 ਮੋਟਰਸਾਈਕਲ ਨੰਬਰ ਹੀ ਹੋ ਗਿਆ ਕੋਈ ਮੋਟਰਸਾਈਕਲ ਨੰਬਰ 4807 ਜੀ 4807 ਜੀ ਕਿੰਨੇ ਪੀਵੀ ਪੀਵੀ 23 ਜੀ ਪੀਵੀ 23 ਆਰ 4807 ਜੀ 4807 ਜੀ ਕਿਹੜਾ ਮੋਟਰਸਾਈਕਲ ਸੀ ਆਪਣਾ ਸਪਲੈਂਟਤੀ ਗਈ ਠੀਕ ਹਾਂਜੀ ਸਪਲੈਂਟ ਪਲੱਫ ਕੀ ਮਤਲਬ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਹੋ ਪ੍ਰਸ਼ਾਸਨ ਨੂੰ ਬੇਨਤੀ ਹੈ ਮੇਰੀ ਜੀ ਵੀ ਮੇਰੀ ਮਾਦਰ ਕੀਤੀ ਹੈ ਮੋਟਰਸਾਈਕਲ ਮੇਰਾ ਤੇ ਲੱਭਣ ਦੀ ਕੋਸ਼ਿਸ਼ ਕਰਨੀ ਤੇ ਮੈਂ ਤਾਂ ਕਿਸ ਤਰ੍ਹਾਂ ਦੇ ਮੋਟਰਸਾਈਕਲ ਲੈ ਤੀ ਗਈ ਠੀਕ ਹੈ ਤੇ ਖੰਡ ਪੜ ਦੇ ਰੋਲਾ ਲਾ ਕੇ ਕਿਸ਼ਤ ਭਰਦਾ ਜੀ ਹੂੰ ਇਹ ਇਹਨਾਂ ਨੂੰ ਬੇਨਤੀ ਆ ਵੀ ਨਸ਼ਿਆਂ ਦੇ ਉਹ ਕਰਨੇ ਨਸ਼ੇੜੀਆਂ ਤੇ ਨੱਥ ਪਾਉਣਾ ਹਾਂ ਜੀ ਠੀਕ ਹੈ ਤੇ ਰਿਪੋਰਟ ਸਨੋ ਕਰਦੇ ਨੇ ਹਾਂ ਰਿਪੋਰਟ ਸਨਾਮ ਲਿਖਿਆ ਤੀ ਤੀ ਦਾਣਾ ਮੰਡੀ ਠਾਣੀ ਸੀ ਠੀਕ ਹੈ ਜੀ ਹਾਂ ਜੀ ਕੀ ਕਹਦੇ ਫਿਰ ਉਹਨੂੰ ਰਿਪੋਰਟ ਤੇ ਤੇ ਉਹਨਾਂ ਨੇ ਰਿਪੋਰਟ ਲਿਖ ਲਈ ਉਹਨਾਂ ਨੇ ਇਹਨੂੰ 12 ਵਜੇ ਆਖਿਆ ਸੀ ਜੀ ਇਹਨਾਂ ਦੇ 12 ਵਜੇ ਆ ਜੀ 12 ਵਜੇ ਜੁਲਾਇਆ ਮਤਲਬ ਹਾਂ ਬੁਲਾਇਆ ਜੀ ਠੀਕ ਹੈ ਕੀ ਲੱਗਦਾ ਉਮੀਦ ਹੈ ਕੋਈ ਮੋਟਾ ਮਿਲਦੀ ਅਮੀ ਤਾਂ ਦੇਖੋ ਜੀ ਪ੍ਰਸ਼ਾਸਨ ਤੇ ਹੋਇਆ ਜੀ ਜੇ ਹੈਲਪ ਕਰਨਗੇ ਹਾਂ ਜੀ ਠੀਕ ਹੈ ਹਾਂ ਜੀ